ਨਾ ਏਦਾਂ ਫੇਰੇ ਮਾਰਿਆ ਕੁਛ ਮਿਲ ਜਾਣਾ ਵਾ? ਇਹ ਵੇਲੇ ਅੰਦਰ ਵਿਆਹ ਕਰੋ ਨਾ, ਡੰਗਰ ਵੀ ਵੇਲੇ ਸਿਰ ਬੰਨ੍ਹ ਦਿਆ ਕਰੋ ਅੰਦਰ।
ਉਹ ਡੰਗਰ ਹੀ ਲੱਗਾ ਬੰਨਣ, ਆ ਜਾਏਗਾ ਬੱਦਲ ਕਿੰਨਾ, ਮੇਰੇ ਫਿਕਰ ਪਿਆ ਵਾ।
ਪਾਪਾ ਜੀ, ਆ ਫੋਨ ਆਉਣ ਡਿਆ ਜੇ।
ਉਹ ਭੂਆ ਤੇਰੀ ਦਾ ਫੋਨ ਵਾ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਰਘਬੀਰ ਸਿਆਂ?
ਵਧੀਆ ਵਧੀਆ ਭੂਆ ਜੀ, ਤੁਸੀਂ ਸੁਣਾਓ?
ਹਾਂਜੀ, ਠੀਕ ਠਾਕ ਆ। ਹੋਰ ਪਰਿਵਾਰ ਸਭ ਠੀਕ ਠਾਕ ਵਾ?
ਹਾਂਜੀ, ਰਾਜੀ ਬਾਜੀ।
ਛੋਟੇ ਵੱਡੇ, ਮੇਰਾ ਭਰਾ, ਭਰਜਾਈ ਛੋਟੀ?
ਸਭ ਠੀਕ ਠਾਕ ਜੀ, ਵਧੀਆ, ਤੁਸੀਂ ਦੱਸੋ?
ਅੱਛਾ ਰਘਬੀਰ ਸਿਆਂ, ਗੁੜੀਆ ਦਾ ਵਿਆਹ ਵਾ, ਤੈਨੂੰ ਪਤਾ ਵਾ? ਤੇਰੀ ਭੈਣ ਦਾ?
ਹਾਂਜੀ ਹਾਂਜੀ ਪਤਾ ਭੂਆ ਜੀ, ਪਤਾ ਪਤਾ ਵਾ।
ਆਹ ਤੇ ਇਹ ਵੀ ਪਤਾ ਹੋਣਾ ਚਾਹੀਦਾ ਵੀ ਮੈਂ ਤੈਨੂੰ ਤੇ ਸੋ- ਸੋਨੇ ਦੀ ਚੈਨੀ ਪਾ ਕੇ ਗਈ ਹਾਂ ਤੋਲੇ ਦੀ।
ਆਹੋ ਭੂਆ ਜੀ, ਚੇਤਾ ਸਾਰਾ ਕੁਝ ਹੀ।
ਆਹ ਤੇ ਹੁਣ ਇਹ ਨਾ ਹੋਵੇ ਵੀ ਤੋਲੇ ਦੀ ਪਾ ਜਿਓ, ਕਮ ਸੇ ਕਮ ਡੇਢ ਤੋਲੇ ਦੀ ਪਾ ਕੇ ਜਾਇਓ ਕੋਈ ਚੀਜ਼।
ਕੋਈ ਨਹੀਂ ਭੂਆ ਜੀ, ਤੁਸੀਂ ਨਾ ਫਿਕਰ ਕਰੋ, ਕਰਾਂਗੇ ਜਿੰਨੇ ਜੋਗੇ ਹੈਗੇ ਆ।
ਕਿਉਂ ਜਿੰਨੇ ਜੋਗੇ ਕਾਲੀ ਵਾਲੀ ਕਿਹੜੀ ਗੱਲ ਵਾ ਕਾਕਾ, ਇਹ ਤੇ ਮੈਂ ਕੱਲ ਹੀ ਕਰਕੇ ਆਈ ਤੁਹਾਡੇ।
ਪਰ ਭੂਆ ਜੀ, ਹੁਣ ਤੁਹਾਨੂੰ ਪਤਾ ਮੇਰੇ ਕੋਲ ਕੀ ਆ, ਸਾਰਾ ਕੁਝ ਨਿੱਕਿਆ ਮੰਨ ਲਿਆ ਵਾ।
ਕੋਈ ਗੱਲ ਨੀ, ਨਿੱਕਿਆਂ ਨੇ ਕੋ ਮੰਨ ਲਿਆ, ਜਦੋਂ ਸਹੁਰੇ ਜਾਣਾ ਬੰਦ ਕਰਕੇ ਤੂੰ ਮੇਰੇ ਵਾਰੀ ਤੁਸੀਂ ਰੋਣ ਲੱਗ ਪਏ ਜੇ।
ਚੱਲ ਭੂਆ ਕੋਈ ਨਹੀਂ, ਚਿੰਤਾ ਨਾ ਕਰ, ਸਭ ਕੁਝ ਕਰਕੇ ਹੀ ਆਵਾਂਗੇ।
ਏਦਾਂ ਨੀ ਗੱਲ ਬਣਨੀ, ਰਲ ਮਿਲ ਕੇ ਆਇਓ ਤੇ ਨਾਲੇ ਮੇਰੀ ਗੱਲ ਸੁਣ, ਲੀੜਾ ਲੱਤਾ ਵੀ ਨਾਨਕੇ ਛੱਕ ਲੈ ਕੇ ਆਉਣਾ, ਤਣ ਤਣ ਕੇ ਆਇਓ।
ਕੋਈ ਗੱਲ ਨਹੀਂ ਭੂਆ ਜੀ, ਸਭ ਕੁਝ ਲੈ ਕੇ ਹੀ ਆਵਾਂਗੇ।
ਆਹ ਤੇ ਵਹੁਟੀਆਂ ਨੂੰ ਵੀ ਸੋਹਣੇ ਬੜੇ ਲਹਿੰਗੇ ਲੁੰਗੇ ਬਣਾ ਕੇ ਦਿਓ, ਤਾਂ ਟੌਰ ਕੱਢ ਕੇ ਪਤਾ ਲੱਗੇ ਵੀ ਨਾਨਕੇ ਆਏ ਆ।
ਚੱਲ ਭੂਆ, ਤੇਰਾ ਤੇ ਟੌਰ ਕੱਢਾਂਗੇ, ਆਪਣਾ ਵੇਖੀ ਜਾਊਗੀ।
ਮੇਰਾ ਆਪਣੇ ਥਾਂ ਕੱਢਣਾ, ਉਹਨਾਂ ਦਾ ਵੀ ਕੱਢ ਕੇ ਲਿਆਉਣਾ ਵਾ। ਨਵਾਂ ਧੀਆਂ ਵਾ, ਬਣ ਤਣ ਕੇ ਆਉਣਗੀਆਂ, ਸੋਹਣੀਆਂ ਬੜੀਆਂ ਲੱਗਣਗੀਆਂ। ਮੇਰੀ ਵੀ ਉਲਫਤ ਹੋਊਗੀ, ਇਹਦੀਆਂ ਆਈਆਂ ਵਾ, ਭਰਾ ਦੀਆਂ ਨਵਾਂ ਆਈਆਂ ਵਾ।
ਚੰਗਾ ਭੂਆ ਜੀ, ਕੋਈ ਨਹੀਂ। ਹੋਰ ਠੀਕ ਠਾਕ ਸਭ?
ਹਾਂ, ਠੀਕ ਠਾਕ ਆ, ਠੀਕ ਠਾਕ ਵਾ।
ਚੰਗਾ ਚੰਗਾ ਭੂਆ।
ਚੰਗਾ।
ਸੁਣਦੀ ਆ?
ਡੇਢ ਤੋਲਾ ਕਹਿੰਦੀ ਆ, ਕਹਿੰਦੀ ਸਿਰਫ ਡੇਢ ਤੋਲਾ ਵਾ। ਅਗਲੀ ਨੇ ਹੌਲੀ ਜੀ ਨਾਲ ਫੇਰ ਸੁਣਾ ਦੇਣਾ ਵਾ, ਟਿੱਕੀ ਸੈੱਟ ਲਾਇਓ, ਫਲਾਣ ਲਾਇਓ, ਟੀਂਗ ਲਾਇਓ। ਉਹ ਤੇ ਉਸ ਤਰ੍ਹਾਂ ਹੀ ਕਹਿਣ ਡਈ ਸੀ ਮਾੜਾ ਜਿਹਾ, ਬਸ ਤੁਹਾਨੂੰ ਉਹੋ ਹੀ ਕਰਨਾ ਸੀ ਉਹਨੇ। ਚਾਰਜ ਹੀ ਕਰਨਾ।
ਉਹਨੇ ਤੇ ਡੇਢ ਤੋਲਾ ਕਹਿਤਾ, ਮੈਨੂੰ ਗਸ਼ ਪੈਂਦੀ ਆ, ਡੇਢ ਲੱਖ ਰੁਪਈਏ ਦਾ ਡੇਢ ਤੋਲਾ ਪੈਣਾ ਵਾ।
ਜਿੱਦਣ ਭੂਆ ਸਾਨੂੰ ਪਾ ਕੇ ਗਈ ਸੀ, ਉਦਣ ਸੋਨਾ ਕਿੰਨੇ ਨੂੰ ਸੀ?
ਉਦੋਂ ਦਸ ਹਜ਼ਾਰ ਨੂੰ ਸੋਨਾ ਸੀ।
ਤੇ ਹੁਣ ਕਿੰਨੇ ਨੂੰ ਪਹੁੰਚਿਆ ਵਾ?
ਪਹੁੰਚੇ ਤੇ ਖਾਦੀ ਘੜੀ, ਵੇਖ ਗਿਆ ਸਾਰਾ ਸਾਂਝੇ ਘਰ 'ਚ। ਹੁਣ ਉਹਨਾਂ ਪੱਲਾ ਫੜਾਉਣਾ ਵਾ, ਅਗਲੀ ਨੇ ਮੈਨੂੰ ਸੁਣਾ ਦੇਣਾ ਕਿ ਨਹੀਂ?
ਉਹ ਬਾਬਾ ਮੰਨਾ ਕਹਿੰਦਾ ਹੀ ਆ ਵੇਚਿਆ ਵਾ, ਵੇਚਿਆ ਵੂਚਿਆ ਹੈ ਨੀਗਾ, ਇਹਨਾਂ ਨੇ ਘੁੱਟ ਲਿਆ ਵਾ, ਕਰਜ਼ਾ ਸਾਰਾ ਸਾਨੂੰ ਪਾਤਾ। ਅਸੀਂ ਕਿੰਨਾ ਕੁ ਕਰਜ਼ਾ ਲਾ ਲੈਣਾ ਸੀ? ਜਿੰਨਾ ਸਾਡੇ ਕੋਲ ਮਾੜਾ ਮੋਟਾ ਲੱਥਾ ਅਸੀਂ ਲਾਇਆ, ਤੇ ਅਸੀਂ ਸਾਡੇ ਅਸੀਂ ਕਾਹਦੇ ਜੋਗੇ ਆ? ਸਾਡੇ ਕੋਲ ਤੇ ਕੱਖ ਵੀ ਨਹੀਂ ਹੈਗਾ, ਹੁਣ ਅਸੀਂ ਕੀ ਕਰ ਲੈਣਾ ਉੱਥੇ?
ਉਹ ਚੱਲ ਤੂੰ ਬਹਿ ਉੱਥੇ ਬੀਬੀ ਲਾਗੇ, ਮੈਂ ਵੀ ਡੰਗਰ ਬੰਨ ਕੇ ਆਉਣਾ, ਫਿਰ ਕਰਦੇ ਆ ਬੀਬੀ ਨਾਲ ਸਲਾਹ ਜਿਹੜੀ ਕਰਨੀ ਆ।
ਕੀ ਸਲਾਹ ਕਰਨੀ ਆ ਰਘਬੀਰ? ਕਿੱਦਾਂ?
ਕੀ ਕਰੀਏ ਫਿਰ ਹੁਣ, ਮਰਦਿਆਂ ਕੁਛ ਨਾ ਕੁਛ ਕਰਨਾ ਹੀ ਪੈਣਾ। ਉਹ ਵੀ ਭੂਆ ਉਹਨੇ ਛੱਡਣਾ, ਉਹਨੇ ਕਹਿਣਾ ਮੈਨੂੰ ਹਿੱਸਾ ਦੇ ਦਿਓ, ਨਹੀਂ ਮੈਨੂੰ ਕੋਈ ਕਰਨਾ ਮੇਰੀ ਕੁੜੀ ਦੇ ਵਿਆਹ ਦੇ ਦੇ। ਉਹਦਾ ਭੁਲੇਖਾ ਭੂਆ ਦਾ ਅੱਗੇ, ਉਹ ਚੰਗੀ ਪੱਧਰੀ ਆ।
ਪੱਧਰੀਆਂ ਭਾਵੇਂ ਨਹੀਂ ਆ, ਭੂਆ ਦੇ ਗੜੀ ਹੱਥ ਜੋੜ ਦੋ ਵੀ ਭੂਆ ਜੀ ਅਸੀਂ ਆਪ ਵੇਖ ਜੀਏ, ਸਾਡੇ ਕੋਲ ਨਹੀਂ ਹੈਗਾ, ਅਸੀਂ ਨਹੀਂ ਇੰਨਾ ਕਰ ਸਕਦੇ।
ਹੁਣ ਸੁਣ ਤੇ ਲਿਆ ਤੂੰ, ਤੇਰੇ ਸਾਹਮਣੇ ਮੈਂ ਕਹਿ ਰਿਹਾ ਕਿ ਭੂਆ ਮੇਰੇ ਕੋਲ ਹੁਣ ਨਹੀਂ ਜ਼ੋਰ ਪੈਂਦਾ। ਮਾਤਾ ਅਗਲੀ ਨੇ ਜੇ ਸਹੁਰਿਆਂ ਦੇ ਜਾਣਾ ਉਦੋਂ ਤੁਹਾਡੇ ਕੋਲ ਸਭ ਕੁ ਆ ਜਾਂਦਾ ਵਾ।
ਸਹੁਰਿਆਂ ਨੂੰ ਕਿਹੜੇ ਕੈਂਠੇ ਪਾਤੇ ਆ।
ਕੀ ਪਤਾ ਵਹਿਮ ਹੀ ਖਾਈ ਜਾਂਦਾ ਦੁਨੀਆ ਨੂੰ ਕਿ। ਚੱਲ ਤੂੰ ਨਾ ਚਿੰਤਾ ਕਰ, ਜਾ ਤੂੰ, ਮੈਂ ਡੰਗਰ ਬੰਨ ਕੇ ਆਉਣਾ ਵਾ।
ਰਾਤ ਨੂੰ
ਪਤਾ ਨਹੀਂ ਕੀ ਗੱਲ ਵਾ, ਜੇ ਮੈਂ ਨਿੱਕੀ ਵੱਲ ਜਾਨੀ ਤੇ ਉਹ ਨਹੀਂ ਕੁੰਦੀ, ਚੁੱਪ ਚਾਨ ਵਾ, ਸ਼ਾਂਤੀ ਜੀ ਆ, ਪਤਾ ਨਹੀਂ ਕੀ ਹੋਇਆ ਵਾ, ਨਾ ਮੈਨੂੰ ਕੋਈ ਦੱਸਦਾ ਹੀ ਆ। ਤੇ ਜੇ ਮੈਂ ਵੱਡੀ ਆ ਲਾਉਣੀ ਆ ਤੇ ਉਹ ਵੀ ਏਦਾਂ ਹੀ ਆ, ਉਹ ਵੀ ਚੁੱਪ ਚਾਨ ਆ, ਨਾ ਕੋਈ ਗੱਲ ਕਰਦੀਆਂ ਮੇਰੇ ਨਾਲ, ਨਾ ਮੈਨੂੰ ਕੋਈ ਗੱਲ ਦੱਸਦੀਆਂ ਹੀ ਆ। ਤੇ ਮੈਨੂੰ ਕੀ ਪਤਾ ਲੱਗਣਾ ਵਾ ਕੀ ਗੱਲ ਹੋਈ ਤੇ ਇਹਨਾਂ ਦੇ ਵਿੱਚ ਤੇ ਕੀ ਨਹੀਂ ਹੋਈ।
ਗੱਲ ਤੈਨੂੰ ਕੀ ਦੱਸਣੀ ਆ, ਗੱਲ ਮਗਰੋਂ ਦੱਸਣੀ, ਸਿਰ ਪਹਿਲਾਂ ਖਾ ਲੈਣੀ ਆ। ਬੀਬੀ, ਏ ਬੀਬੀ, ਇਹ ਬੋਲੀਏ।
ਕੀ ਹੋਇਆ ਵਾ, ਕੀ ਗੱਲ ਪੁੱਤ?
ਤੂੰ ਤੇ ਸੁਰਖਰੂ ਹੋ ਗਈ ਆ ਤੇ ਮੈਂ ਗਈ ਆ ਫਸ।
ਕੀ ਹੋ ਗਈ ਆ? ਮੈਨੂੰ ਤਾਂ ਕੋਈ ਤੇਰੀ ਸਮਝ ਨਹੀਂ ਧੀਏ ਲੱਗਣ ਡਈ, ਤੂੰ ਮੈਨੂੰ ਕੀ ਆਖੀ ਜਾਨੀ ਆ?
ਉਹ ਰਾਣੋ ਭੂਆ ਵਾ ਨਾ, ਰਾਣੋ ਭੂਆ।
ਕਿਹੜੀ ਕਾਣੋ? ਮੈਨੂੰ ਨਹੀਂ ਪਤਾ ਲੱਗਦਾ ਤੂੰ ਕੀ ਆਨੀ ਆ।
ਹਾਏ ਮੇਰੇ ਮਾਲਕਾ,
ਉਹ ਨਹੀਂ ਨਹੀਂ ਪਤਾ ਲੱਗਦਾ ਧੀਏ, ਉੱਚੀ ਬੋਲ।
ਉੱਚੀ ਤੇ ਬੋਲਣ ਡਈ ਆ, ਮੇਰਾ ਸੰਗ ਸੁੱਕ ਚੱਲਿਆ ਵਾ, ਉਹ ਵੀ ਨੀ ਤੈਨੂੰ ਰੱਖਦੇ ਉਧਰ। ਮੈਂ ਪਤਾ ਕੀ ਕਹਿਣ ਡਈ ਆ, ਮੈਂ ਕਹਿਣ ਡਈ ਆ ਵੀ ਜਿਹੜੀ ਰਾਣੋ ਭੂਆ ਵਾ ਨਾ, ਉਹਨੇ ਵਿਆਹ ਧਰ ਲਿਆ ਵਾ।
ਕੜਾਹ ਧਰ ਲਿਆ ਵਾ? ਕਾਹਦਾ ਕੜਾਹ ਧਰ ਲਿਆ ਵਾ? ਮੈਨੂੰ ਤਾਂ ਸ਼ੂਗਰ ਵਾ, ਮੈਂ ਕਿਹੜਾ ਖਾਣਾ ਵਾ?
ਵਿਆਹ ਧਰ ਲਿਆ ਵਾ, ਵਿਆਹ।
ਆ ਲੀੜੇ ਪਰੇ ਕਰ, ਸਾੜ ਨਾ ਲਵੀਂ।
ਹੁਣ ਸੁਣਿਆ ਵਾ, ਵਿਆਹ ਧਰ ਲਿਆ, ਵਿਆਹ।
ਕੀ ਵਿਆਹ ਧਰ ਲਿਆ ਵਾ?
ਆਹੋ, ਅਗਲ ਅਗਲੀ ਆਂਦੀ ਆ ਮੈਂ ਤੈਨੂੰ ਤੋਲਾ ਸੋਨਾ ਪਾਇਆ ਸੀ ਤੁਹਾਨੂੰ ਤੇ ਡੇਢ ਤੋਲਾ ਪਾ ਕੇ ਜਾਇਓ।
ਵਿਆਹ ਉਹਨੇ ਤਾਂ ਵੜਾਸ਼ਾਂ ਤੱਕ ਮੂੰਹ ਅੱਡਿਆ ਧੀਏ, ਜੇ ਪਾਇਆ ਹੈਗਾ ਤਾਂ ਫੇਰ ਕੀ ਹੋ ਗਿਆ?
ਤੇ ਬੀਬੀ ਅਸੀਂ ਤੇ ਇੰਨੇ ਜੋਗੇ ਨਹੀਂ ਹੈਗੇ।
ਅਸੀਂ ਤਾਂ ਪੁੱਤ ਤੇ ਮੇਰਾ ਗਰੀਬ ਹੋਆ ਕੱਚਾ ਹੋ ਜਿਹਾ, ਕੋਠਿਆਂ 'ਚ ਅਸੀਂ ਬੈਠੇ, ਉਹਨੂੰ ਸ਼ਰਮ ਨਹੀਂ ਆਉਂਦੀ ਹਾਂ ਗੱਲ ਕਰਨ ਲੱਗੀ ਨੂੰ।
ਪਰ ਬੀਬੀ ਜਿਹੜਾ ਹੁਣ ਅਗਲੀ ਨੇ ਪਾਇਆ, ਅਗਲੀ ਨੇ ਦੋਰਾ ਕਰਕੇ ਮੁੱਲ ਲੈਣਾ ਨੀ ਗਾ ਸਾਡੇ ਕੋਲ।
ਦੂਣਾ ਕਰਕੇ ਲੈਣਾ ਵਾ, ਉਹ ਵੇਖੇ ਤੇ ਸਹੀ, ਸਾਡੇ ਵੱਲ ਤੇ ਵੇਖੇ ਪਹਿਲਾਂ।
ਅਗਲੀ ਕਹਿੰਦੀ ਆ ਘੱਗਰੇ ਲਹਿੰਗੇ ਪਾ ਕੇ ਆਇਓ, ਫੇਰ ਮੇਰੀ ਇੱਜ਼ਤ ਬਣਦੀ ਆ।
ਕੀ ਪਾ ਕੇ ਆਇਓ?
ਤੋਬਾ ਮੇਰੇ ਮਾਲਕਾ, ਕਿਹਦੇ ਨਾਲ ਸਿਰ ਅੜਾਉਣ ਡਈ ਆ ਮੈਂ।
ਲੀੜੇ ਤਾਂ ਪਾ ਕੇ ਆਉਣੇ ਅਸੀਂ, ਹੁਣ ਨੰਗੇ ਚੱਲ ਜਾਂਗੇ ਆਪਾਂ।
ਮੰਮੀ,
ਹਾਂ
ਮੰਮੀ, ਆ ਮੁੰਡੇ ਦੇ ਦੋਸਤ ਲੜ ਪਏ ਸੀ ਤੇ ਆ ਬੋਤਲ ਤੋੜਤੀ ਮੇਰੀ।
ਵੇ ਫਿਟੇ ਮੂੰਹ ਤੇਰੀ ਕਰਤੂਤ ਦਾ ਵੇ।
ਆਹ ਕਿਉਂ ਕਰਦੀ ਆ ਤੂੰ? ਕਿਉਂ ਗੁੱਸਾ ਕਰਦੀ? ਨਿਆਣਾ ਵਾ, ਉਹਨੂੰ ਕਿਉਂ ਮਾਰਦੀ ਆ?
ਬੀਬੀ ਆ ਵੇਖ ਲਾ, ਆ ਵੇਖ ਲਾ, ਬੋਤਲ ਦਾ ਢੱਕਣ ਤੋੜ ਲਿਆ ਈ ਓ।
ਤੇ ਫੇਰ ਉਹਨੂੰ ਮਾਰਨਾ ਵਾ ਤੂੰ?
ਕਿੱਥੋਂ ਆਉਣ ਇੰਨੇ ਪੈਸੇ? ਆ ਬੋਤਲਾਂ ਵੀ ਸਸਤੀਆਂ ਨਹੀਂ ਹੁੰਦੀਆਂ। ਉਦੋਂ ਨਿਆਣੇ ਕਹਿੰਦੇ ਆ ਸਾਨੂੰ ਵੀ ਲੋਕਾਂ ਵਰਗੀਆਂ ਚਾਹੀਦੀਆਂ।
ਚੁੱਪ ਕਰ ਪੁੱਤ।
ਮੈਂ ਤੇ ਇਹਨੂੰ ਆਖਿਆ ਦੂਜੀ ਲਿਮਕੇ ਵਾਲੀ ਬੋਤਲ ਲੈ ਜਿਆ ਕਰ।
ਮੈਂ ਨੀ ਉਹ ਕਰਨੀ, ਜਲੂਸ ਜਿਹਾ ਹੈਗੀ ਉਹ ਲਿਮਕੇ ਵਾਲੀ ਬੋਤਲ।
ਗੁੱਸਾ ਤੈਨੂੰ ਉਧਰ ਦਾ ਵਾ ਤੇ ਤੂੰ ਗੱਲ ਕੱਢਣ ਕੁੜ ਮੁੰਡੇ ਤੇ ਡਈ ਆ। ਕੋਈ ਨੀ ਪੁੱਤ, ਚੁੱਪ ਕਰ, ਮੈਨੂੰ ਪੈਨਸ਼ਨ ਮਿਲੂਗੀ ਤੇ ਮੈਂ ਲੈ ਦੂੰਗੀ। ਇਹ ਤੇ ਏਦਾਂ ਹੀ ਕਰਦੀ, ਗੁੱਸਾ ਇਹਨਾਂ ਨੂੰ ਪੁੱਤ ਕੋਈ ਆ। ਆ ਮੇਰਾ ਪੁੱਤ, ਅੱਗ ਸੇਕ ਬਹਿ ਜਾ। ਇਹ ਤੇ ਐਵੇਂ ਸ਼ਦੈਣ ਵਾ। ਫਰਕ ਡਾਹਰਾ ਤੇਰੇ ਜਿੱਦਾਂ ਤਾਂ ਹੋ ਗਿਆ ਤਾਂ ਤੂੰ ਝੱਟ ਉਹਨੂੰ ਕੁੱਟਣ ਡੈ ਪੈਣੀ ਆ।
ਤੈਨੂੰ ਤੇ ਮੈਂ ਆਪੇ ਹੋਣਾ ਵਾ। ਤੂੰ ਹੀ ਬੋਲੀ ਮੇਰੇ ਪੱਲੇ ਪੈ ਗਈ ਆ ਮੈਨੂੰ ਨਿਕੰਮਾ ਵੀ ਤੂੰ ਆਪਣੀ ਚੀਜ਼ ਤੇ ਸਾਂਭ ਕੇ ਰੱਖ। ਉਹਨੂੰ ਦਸ ਵਾਰੀ ਗੱਲ ਸੁਣ ਕਹਿੰਦੀ ਆ ਤੇ ਫੇਰ ਉਹਨੂੰ ਜਾ ਕੇ ਸੁਣਦੀ ਆ।
ਚੁੱਪ ਕਰ,
ਲੈ
ਚੁੱਪ ਕਰ ਜਾ, ਨਾ ਤੂੰ ਰੋ।
ਤੇ ਫਿਰ ਬੀਬੀ ਭੂਆ ਰਾਣੋ ਦੇ ਵਿਆਹ ਕਿੱਦਾਂ ਜਾਣਾ ਵਾ ਕੁੜੀ ਉਹਦੇ ਦੇ ਹੈਂ?
ਕਿੱਦਾਂ ਜਾਣਾ ਵਾ?
ਕੀ ਕਰਾਂਗੇ ਹੁਣ? ਤੇਰੀ ਪਿਲਸਣ ਨਾਲ ਤੇ ਨਹੀਂ ਸਰਨਾ।
ਪੁੱਤ ਅਸੀਂ ਤਾਂ ਆਪਣਾ ਝੱਟ ਮਸਾਂ ਹੀ ਲੰਘਾਉਣ ਡਏ ਆ, ਤੇ ਜੇ ਉਹ ਪਾ ਹੀ ਗਈ ਸੀਗੀ ਤੇ ਉਹ ਅਕਲ ਕਰਦੀ, ਹੁਣ ਡਬਲ ਤੇ ਨਾ ਸਾਡੇ ਕੋਲ ਮੰਗਦੀ।
ਪਤਾ ਤਾਂ ਹੈਗਾ ਭੂਆ ਦੇ ਸੁਭਾਅ ਦਾ, ਉਹ ਹਰ ਵਾਰੀ ਸੁਨਾਹ ਕੋਈ ਨਾ ਕੋਈ ਦੇ ਕੇ ਜਾਂਦੀ ਆ। ਤੇ ਜਦੋਂ ਉਹਦਾ ਆਇਆ ਸੀ ਨਾ ਫੋਨ, ਮੈਨੂੰ ਤੇ ਉਦੋਂ ਹੀ ਡਰ ਆ ਗਿਆ। ਤੇ ਪੁੱਤ ਆਹ ਬੋਤਲ ਤੂੰ ਹੁਣ ਰੱਖ, ਇਹਦਾ ਕੋਈ ਕਰਦੇ ਸਿਰ ਲਿਮਕੇ ਵਾਲੀ ਬੋਤਲ 'ਚ ਪਾਣੀ ਲੈ ਜੀ, ਕੁਛ ਨੀ ਹੁੰਦਾ।
ਮੈਂ ਨੀ ਉਹ ਖੜਨੀ ਖੁੜਨੀ।
ਉੱਥੇ ਰੱਖ ਢੱਕਣ, ਆਪੇ ਤੇਰਾ ਪਿਓ ਲਵਾ ਲਿਆਊਗਾ। ਹੁਣ ਨੀ ਨਵੀਂ ਲਈ ਜਾਣੀ ਸਾਡੇ ਕੋਲ।
ਮੈਂ ਨੀ ਮੈਂ ਨਵੀਂ ਖੜਨੀ ਆ, ਮੈਂ ਨੀ ਆ ਟੁੱਟੀ ਜਿਹੀ ਖੜਨੀ, ਨਾਲੇ ਇਹ ਅੰਦਰੋਂ ਪਾਣੀ ਵੀ ਚੋਂਦਾ ਵਾ।
ਹੁਣ ਫੜਾਂ ਡੰਡਾ ਤੇਰੇ ਦੁਆਲੇ, ਉੱਥੇ ਰੱਖ।
ਕੀ ਆਖੀ ਜਾਨੀ ਆ ਤੂੰ? ਨਾ ਮੈਨੂੰ ਪਤਾ ਲੱਗਦਾ ਵਾ ਮੁੰਡੇ ਨੂੰ, ਭੱਜ ਭੱਜ ਪਈ ਜਾਨੀ ਆ।
ਜਾ ਭੈਣਾ, ਤੇਰੇ ਗਾੜੀ ਹੱਥ ਜੋੜੇ, ਚੁੱਪ ਕਰ।
ਵੇ ਤੂੰ ਇੱਥੇ ਆਇਆ ਵਾ, ਉੱਤੇ ਤੈਨੂੰ ਦਿਖਣ ਨਹੀਂ ਡਿਆ ਕਿੰਨੀ ਰਾਤ ਪੈ ਗਈ ਐ ਤੇ ਇੱਧਰ ਤੁਰਿਆ ਫਿਰਦਾ ਵਾ। ਮੈਨੂੰ ਕਿਤੇ ਸੁਰਤ ਹੀ ਨਹੀਂ ਆਉਣ ਦਿੰਨਾ, ਸਾਰਾ ਦਿਨ ਕੰਮ ਨਹੀਂ ਮੁੱਕਣ ਦਿੰਨਾ।
ਨੀ ਕੀ ਹੋ ਗਿਆ ਵਾ?
ਆ ਮਾਤਾ ਨੂੰ ਵੀ ਨਹੀਂ ਪਤਾ ਲੱਗਦਾ, ਉਂਗਲੇ ਲਾ ਕੇ ਤੇ ਐਨੂੰ ਲੈ ਕੇ ਤੁਰ ਪੈਂਦੀ ਆ।
ਨੀ ਭੈਣਾ, ਉਹਨੇ ਉਂਗਲੀ ਨਹੀਂ ਲਾਇਆ, ਓਦਾਂ ਮੁੰਡੇ ਕਰਕੇ ਆ ਜਾਂਦਾ। ਤੇ ਤੂੰ ਕਾਹਤੋਂ ਇੰਨੀ ਕਲਪੀ ਪਈ ਆ? ਨਿਆਣਾ ਵਿਚਾਰਾ ਆ ਜਾਂਦਾ ਖੇਡ ਲਈ।
ਦੀਦੀ ਕਿੰਨੇ ਕੁੱਤੇ ਫਿਰਦੇ ਇੱਥੇ ਹੈ, ਕਿਤੇ ਸੱਪ ਸੁੱਪ ਤੇ ਪੈਰ ਰੱਖ ਦੂਗਾ ਤੇ ਅਸੀਂ ਮੁੰਡਾ ਕਿੱਥੋਂ ਲੱਭਣਾ? ਨਾ ਸਾਨੂੰ ਪਤਾ ਨਾ ਤੁਹਾਨੂੰ ਪਤਾ।
ਹਾਏ ਹਾਏ, ਕੋਈ ਗੱਲ ਨੀ, ਮੇਰੀ ਨਿਗਰਾਨੀ ਹੇਠ ਤੂੰ ਕਾਹਨੂੰ ਡਈ ਇਸ ਤਰ੍ਹਾਂ ਕਰਨ? ਇੱਥੇ ਸਾਰੀ ਦਿਹਾੜੀ ਖੇਡਦਾ ਰਹਿੰਦਾ, ਉੱਥੇ ਇਹਦਾ ਜੀ ਨੀ ਲੱਗਦਾ, ਇੱਧਰ ਆ ਜਾਂਦਾ ਵਾ।
ਕਿੱਥੋਂ ਆ ਜਾਂਦਾ ਵਾ? ਮੈਨੂੰ ਤਾਂ ਸੱਚੀ ਮੈਂ ਤਾਂ ਮਗਰ ਮਗਰ ਫਿਰ ਕੇ ਕਿਤੇ ਮੈਨੂੰ ਤੇ ਕਿਤੇ ਮੇਕਅਪ ਕਰਨ ਦਾ ਵੀ ਹੁਕਮ ਨਹੀਂ ਹੈਗਾ। ਕਿਤੇ ਸਾਰਾ ਸਾਰਾ ਦਿਨ ਮੈਂ ਸਿਰ ਨਹੀਂ ਵਾਹੁੰਦੀ, ਇਹਦੇ ਮਗਰ ਹੀ ਤੁਰੀ ਰਹਿਨੀ ਆ।
ਮੇਕਅਪ ਝੂਠ ਕਾਹਤੋਂ ਬੋਲਦੀ ਆ? ਮੇਕਅਪ ਤੇ ਤੇਰਾ ਹੁਣ ਲੱਥਾ, ਬਿੰਦੀ ਤੇਰੇ ਲੱਗੀ ਆ। ਹੁਣ ਤੇ ਹਨੇਰਾ ਹੋਇਆ, ਹੁਣ ਤੇ ਲੱਥਣਾ ਹੀ ਲੱਥਣਾ ਸੀ। ਸਵਖਤੇ ਤੇ ਤੂੰ ਮੇਕਅਪ ਕਰ ਲੈਨੀ ਆ।
ਉਹ ਵੀ ਇੰਨੇ ਹੀ ਫੜ ਕੇ ਲਾਈ ਸੀ ਦੀਦੀ।
ਉਹੀ ਕਰ ਲਿਆ ਵਾ।
ਚੱਲ ਠੀਕ ਆ, ਇਹ ਗੱਲਾਂ ਛੱਡ।
ਕੀ ਕਹਿਣ ਦੀ ਮਾਤਾ ਇੱਥੇ ਬਹਿ ਕੇ ਚੁਗਲੀਆਂ ਮੇਰੀਆਂ ਹੀ ਕਰਨ ਦੀ ਹੋਣੀ ਆ।
ਨੀ ਭੈਣਾ, ਉਹ ਤੇ ਬੋਲੀ ਆ, ਸੁਣਦਾ ਨੂੰ ਕੱਖ ਹੈ ਨੀ ਆ, ਕਹੀਦਾ ਕੁਛ ਵਾ, ਸੁਣਦੀ ਕੁਛ ਵਾ। ਮੇਰਾ ਸਿਰ ਸਾਰੀ ਦਿਹਾੜੀ ਖਾ ਲੈਂਦੀ ਆ, ਇੰਨਾ ਬੋਲ ਬੋਲ ਬੁਲਾਰਾ ਕਰਾਉਂਦੀ ਜਿਹੜਾ ਕੋਈ ਹਿਸਾਬ ਨਹੀਂ।
ਮੇਰੇ ਵੱਲ ਤੇ ਉਧਰ ਬਹਿੰਦੀ ਨਹੀਂ, ਟਿਕਦੀ ਨਹੀਂ। ਮੈਂ ਚੱਲੀ ਵੱਡੀ ਵੱਲ, ਮੈਂ ਚੱਲੀ। ਮੈਂ ਕਿਹਾ ਜਾ ਫਿਰ, ਤੇ ਨਾਲ ਹੀ ਮੁੰਡਾ ਲੈ ਕੇ ਤੁਰ ਪਈ ਇੱਧਰ ਨੂੰ।
ਚੱਲ ਕੋਈ ਗੱਲ ਨੀ, ਤੂੰ ਮੈਨੂੰ ਇਹ ਦੱਸ, ਰਾਣੋ ਭੂਆ ਦਾ ਫੋਨ ਆਇਆ ਵਾ?
ਨਹੀਂ, ਮੈਨੂੰ ਤੇ ਨਹੀਂ ਆਇਆ ਹਜੇ।
ਨੀ ਭੈਣਾ, ਉਹਦਾ ਫੋਨ ਆਇਆ ਈ ਉਹ ਤੇ ਉਹਨੇ ਕੁੜੀ ਦਾ ਵਿਆਹ ਧਰ ਲਿਆ ਈ ਲਾਡੋ ਦਾ।
ਵਿਆਹ ਆ ਗਿਆ ਵਾ?
ਆਹੋ।
ਲੈ ਚੱਲ ਵਧੀਆ ਹੋ ਗਿਆ। ਐਰਕਾ ਤਾਂ ਸਾਡੇ ਰਿਸ਼ਤੇਦਾਰਾਂ ਚ ਦੀਦੀ ਕਿਸੇ ਦਾ ਵਿਆਹ ਨਹੀਂ ਹੈਗਾ।
ਹਾਏ ਹਾਏ, ਮੈਨੂੰ ਤੇ ਫਿਕਰ ਪੈ ਗਿਆ ਵਿਆਹ ਸੁਣ ਕੇ, ਤੂੰ ਖੁਸ਼ ਹੋਣ ਡਈ ਆ।
ਤੇ ਖੁਸ਼ ਹੀ ਹੋਣਾ ਵਾ। ਪਿਛਲੀ ਵਾਰੀ ਮੈਂ ਇੰਨੇ ਇੰਨੇ ਪੰਜ ਪੰਜ ਸੱਤ ਸੱਤ ਹਜ਼ਾਰ ਦੇ ਸੂਟ ਬਣਾਏ, ਉਹ ਉਦਾਂ ਦੇ ਉਦਾਂ ਪਏ। ਪਰ ਹੁਣ ਦੀਦੀ ਉਹ ਥੋੜਾ ਪਾਉਣੇ ਆ, ਲੋਕਾਂ ਨੇ ਫੇਰ ਕਹਿਣਾ ਲੈ ਪਿਛਲੇ ਸਾਲ ਵਾਲੇ ਸੂਟ ਪਾਏ ਆ। ਤੇ ਮੈਂ ਐਰਕਾਂ ਵੇਖਿਆ ਇੱਕ ਬੁਟੀਕ ਪੀਸ ਪੰਦਰਾਂ ਹਜ਼ਾਰ ਦਾ ਬਣਦਾ ਵਾ, ਤੇ ਉਹਦੇ ਤੇ ਸਵਾਈ ਸੂਈ ਤੇ ਲਾਈਨਿੰਗ ਤੇ ਪਾ ਕੇ ਉਹ ਬਣ ਜਾਣਾ ਵਾ ਮੇਰੇ ਹਿਸਾਬ ਨਾਲ ਅਠਾਰਾਂ ਉੱਨੀ ਚ ਤੇ ਪਊਗਾ ਹੀ ਨਾ।
ਪੰਦਰਾਂ ਹਜ਼ਾਰ ਦਾ ਸੂਟ ਇੰਨਾ ਮਹਿੰਗਾ ਕੀ ਕਰਨਾ? ਇੰਨੇ ਚ ਸਾਰੇ ਜੀ ਭੁਗਤ ਜਾਂਦੇ ਆ, ਇੰਨਾ ਮਹਿੰਗਾ ਕੀ ਕਰਨ ਨੂੰ ਪਾਉਣਾ ਸੂਟ?
ਹਾਏ ਹਾਏ ਦੀਦੀ, ਕਿਤੇ ਜਾ ਕੇ ਤੇ ਵੇਖੋ ਲੋਕਾਂ ਨੇ ਕਿੱਡੇ ਕਿੱਡੇ ਮਹਿੰਗੇ ਸੂਟ ਪਾਏ ਹੁੰਦੇ, ਤੁਸੀਂ ਤੇ ਉਹੀ ਸਦੀਆਂ ਦੇ ਸਾਂਭ ਸਾਂਭ ਪ੍ਰੈਸ ਕਰ ਕਰ ਤਹਿਆਂ ਲਾ ਲਾ ਕੇ ਰੱਖਦੇ ਜੇ। ਕੱਢ ਲਿਆ ਕਰੋ ਪੈਸਾ ਕਿਤੇ ਤੇ ਵਰਤ ਲਿਆ ਕਰੋ।
ਆਹੋ, ਪੈਸਾ ਸਾਡੇ ਕੋਲ ਹੈ ਬੜਾ ਵਾ ਬਾਊ, ਆਪਾਂ ਕੱਢਣ ਨੂੰ ਸਾਡਾ ਜੀ ਨਹੀਂ ਕਰਦਾ। ਠੀਕ ਆ ਨਾ?
ਉਦਾਂ ਹੀ ਤੁਸੀਂ ਕੰਜੂਸ ਹੀ ਬੜੇ ਆ, ਬਸ ਮਰੂ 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 ਕਰੀ ਜਾਣਾ ਹੁੰਦਾ।
ਠੀਕ ਆ ਠੀਕ ਆ, ਜੋ ਤੂੰ ਕਹਿ ਤਾ ਬਿਲਕੁਲ ਠੀਕ ਆ। ਹੁਣ ਮੇਰੀ ਸੁਣ ਗੱਲ, ਭੂਆ ਕਹਿੰਦੀ ਤੋਲਾ ਸੋਨਾ ਤੁਹਾਨੂੰ ਪਾ ਕੇ ਗਏ ਸੀ ਤੇ ਹੁਣ ਤੁਸੀਂ ਡੇਢ ਤੋਲਾ ਕਰਕੇ ਦਿਓ, ਤੇ ਹੁਣ ਮੈਨੂੰ ਦੱਸ ਵੀ ਕਿਸ ਤਰ੍ਹਾਂ ਕਰਨੀ ਆ।
ਕਿੱਦਾਂ ਕੀ ਕਰਨੀ ਆ? ਮੇਰੇ ਵਿਆਹ ਤੇ ਦੇ ਕੇ ਗਈ ਸੀ ਇਕਵੰਜਾ ਸੌ ਰੁਪਈਆ, ਹੱਥ ਝਾੜਤਾ ਸੀ ਉਹਨੇ। ਮੰਮੀ ਨੇ ਹੀ ਦੱਸਿਆ ਵਾ ਜਿਹੜੀ ਬੈਠੀ ਆ ਸਿਆਣੀ, ਤੇ ਡੇਢ ਤੋਲਾ ਪਿਆ ਹੋਊਗਾ ਤੁਹਾਨੂੰ ਤੇ ਮੋੜਨਾ ਹੋਊਗਾ ਤੁਸੀਂ।
ਤੂੰ
ਆਪਾਂ ਤੇ ਨਹੀਂ, ਆਪਾਂ ਤੇ ਮੋੜਨਾ ਉਹਨੂੰ ਗਿਆਰਾਂ ਹਜ਼ਾਰ ਰੁਪਈਆ ਸਿੱਧਾ ਜੋ ਸਾਡੇ ਵਿਆਹ ਤੇ ਲੱਗਾ ਸੀਗਾ।
ਹਾਏ ਹਾਏ, ਇਸ ਤਰ੍ਹਾਂ ਤੇ ਨਾ ਕਰ, ਰਲ ਕੇ ਕਰ ਲੈਨੇ ਆ, ਅੱਧੇ ਤੂੰ ਪਾ।
ਹਾਏ ਹਾਏ ਦੀਦੀ, ਮੈਨੂੰ ਕੌਣ ਸਿਆਣੀ ਆਖੂਗਾ ਵੀ ਜੇ ਮੈਂ ਤੁਹਾਡੇ ਨਾਲ ਰਲ ਕੇ ਤੇ ਕਰਨ ਲੱਗ ਗਈ।
ਹਾਏ ਮੈਂ ਵੀ ਚੁੱਕਣੇ ਹੀ ਆ, ਮੈਂ ਤੇ ਤੇਰੇ ਭਾਜੀ ਨਾਲ ਕਰਨੀ ਆ ਸਲਾਹ, ਕਿਤੇ ਚੁੱਕ ਕੇ ਲਿਆਉਣੇ, ਵਿਆਜੀ ਵਿਊਜੀ ਚੁੱਕਾਂਗੇ ਤੇ ਫੇਰ ਹੀ ਅਸੀਂ ਭੁਗਤਾਉਣਾ ਵਾ। ਸਾਡੇ ਕੋਲ ਕੀ ਆ, ਤੈਨੂੰ ਆਪੇ ਸਿਆਣੀ ਤੂੰ, ਤੇ ਨਾਲੇ ਜਿਹਨੂੰ ਸੁਣਾਉਣ ਡਈ ਆ ਵੀ ਉਹਨੂੰ ਪਤਾ ਵਾ, ਉਹ ਤੇ ਬੋਲੀ ਹੈਗੀ ਆ, ਉਹਨੂੰ ਕੀ ਪਤਾ।
ਤੇ ਰਹੀ ਗੱਲ ਦੀਦੀ ਸੂਟਾਂ ਦੀ, ਭੂਆ ਨੇ ਮੇਰੇ ਵਾਰੀ ਪੇਟੀ ਵਿੱਚੋਂ ਕੱਢ ਕੱਢ ਕੇ ਸੂਟ ਲਿਆਂਦੇ ਸੀ, ਤੇ ਜਦੋਂ ਮੈਂ ਉੱਥੇ ਗਈ ਨਾ ਉਦੋਂ ਵੀ ਭੂਆ ਨੇ ਸੜਿਆ ਔਂਤਰਾ ਲਿਸ਼ਕਣਾ ਪੁਸ਼ਕਣਾ ਦਾ ਸੂਟ ਮੈਨੂੰ ਪੇਟੀ ਚੋਂ ਕੱਢ ਕੇ ਲਾ ਦਿੱਤਾ, ਲੈ ਪੁੱਤ ਆ ਵੇ ਕਿੰਨਾ ਸੋਹਣਾ ਆ ਵੇ। ਮੈਨੂੰ ਉਹ ਦਿਨ ਭੁੱਲਦੇ ਨਹੀਂ ਹੈਗੇ ਤੇ ਨਾ ਹੀ ਮੈਂ ਭੁਲਾਉਣੇ ਹੀ ਆ। ਮੈਂ ਤਾਂ ਬਾਰ-ਬਾਰ ਉਹਨਾਂ ਦਿਨਾਂ ਨੂੰ ਚੇਤੇ ਕਰਦੀ ਵੀ ਮੈਨੂੰ ਚੇਤੇ ਰਹਿਣ ਵੀ ਮੈਂ ਕੀ ਮੋੜਨਾ ਕਿਸੇ ਦਾ ਤੇ ਕੀ ਨਹੀਂ। ਬਾਕੀ ਜਿਹੜਾ ਤੁਸੀਂ ਸਾਂਝੇ ਘਰ ਚੋਂ ਮੋੜਨਾ ਹੋਊਗਾ ਉਹ ਸਾਂਝਾ ਵੀ ਕਾਹਦਾ? ਹੁਣ ਜਦੋਂ ਅਸੀਂ ਅੱਡ ਅੱਡ ਵਾਂ ਤੇ ਮੈਂ ਤੇ ਫਿਰ ਪੱਕੀ ਲਕੀਰ ਵਾ ਮੇਰੀ ਵੀ ਗਿਆਰਾਂ ਹਜ਼ਾਰ ਰੁਪਈਆ ਦਊਂਗੀ, ਭੂਆ ਫੁੱਫੜ ਦਾ ਸੂਟ ਤੇ ਨਾਲ ਲਾਡੂ ਦਾ ਸੂਟ, ਇਹ ਤੋਂ ਵੱਧ ਹੋਰ ਮੈਂ ਨਹੀਂ ਜੇ ਕੁਛ ਵੀ ਕਰਨਾ। ਬਾਕੀ ਤੁਸੀਂ ਆਪਣਾ ਪੜ੍ਹਿਆ ਵਿਚਾਰੋ, ਉਹ ਸਿਆਣੀ ਜਿਹੜੀ ਬੈਠੀ ਆ ਨਾ ਉਹਨਾਂ ਨਾਲ ਸਲਾਹ ਕਰ ਲਓ।
ਉਹਦਾ ਨਾ ਮੈਂ ਕੀ ਪੜਿਆ ਵਿਚਾਰਨਾ, ਦਸ ਵਾਰੀ ਗੱਲ ਕਰਦੀ ਆ ਤੇ ਇੱਕ ਵਾਰੀ ਉਹਨੂੰ ਸੁਣਦੀ ਆ। ਚਲੋ ਫਿਰ ਠੀਕ ਆ,
ਤੇ ਮਸ਼ੀਨਾਂ ਹੀ ਲਵਾ ਲਈਏ, ਮੈਂ ਤੇ ਕਹਿਣ ਡਈ ਆ ਵੀ ਪਾਓ ਅੱਧੇ ਅੱਧੇ ਪੈਸੇ ਤੇ ਇਹਦੇ ਕੰਨਾਂ ਦੀ ਮਸ਼ੀਨਾਂ ਲੈ ਕੇ ਆਈਏ, ਇੰਨਾ ਸਿਰ ਖਪਾਉਣ ਨਾਲੋਂ ਤੇ ਚੰਗਾ ਹੀ ਆ ਨਾ।
ਚੰਗਾ।
ਚੱਲ ਵੇ ਮੁੰਡਿਆ ਘਰ ਨੂੰ ਚੱਲੀਏ।
ਆ ਗਈ ਮੰਮਾ, ਭੱਜ ਲਾ।
ਤੈਨੂੰ ਤੇ ਆਉਂਦੇ ਥੱਬਿਆਂ ਦੇ ਥੱਬੇ ਨੋਟ, ਤੂੰ ਤੇ ਆਪੇ ਮਸ਼ੀਨਾਂ ਵੀ ਲਵਾਉਣੀਆਂ ਤੇ ਪੰਦਰਾਂ ਪੰਦਰਾਂ ਹਜ਼ਾਰ ਦੇ ਸੂਟ ਵੀ ਪਾਉਣੇ, ਤੇ ਮੈਨੂੰ ਤੇ ਉਂਤਰਾ ਫਿਕਰ ਪੈ ਗਿਆ ਵਾ। ਮੈਨੂੰ ਤੇ ਹੁਣ ਰਾਤ ਨੀਂਦ ਨਹੀਂ ਆਉਣੀ, ਕਿੱਦਾਂ ਭੁਗਤਾਉਣਾ ਵਾ। ਇੱਕ ਤੇ ਸਲਾਹ ਕਰ ਲਈਦੀ ਨਾ ਸੱਸ ਨਾਲ, ਤੇ ਸੱਸ ਵੀ ਇਸ ਤਰ੍ਹਾਂ ਦੀ ਆ, ਇਹਦੇ ਨਾਲ ਕੀ ਸਲਾਹ ਕਰਾਂ, ਇਹਨੂੰ ਤਾਂ ਕੱਖ ਸੁਣਦਾ ਵੀ ਨਹੀਂ ਆ, ਅੱਗ ਹੀ ਸੇਕੀ ਜਾਂਦੀ ਹੈ ਬਸ, ਲਾਗੋਂ ਕੋਈ ਆਸਰਾ ਨਹੀਂ ਹੈਗਾ ਇਹਦਾ ਵੀ। ਉਹ ਵੀ ਬੋਲੀ ਬਾਲੀ ਮੇਰੇ ਪੱਲੇ ਪਾਤੀ ਆ ਵੀ ਉੱਥੇ ਵੀ ਦੋ ਮਿੰਟ ਬਹਿ ਜਾ ਕਰ, ਖਲੋ ਜਾ ਕਰ, ਕਿ ਮੇਰਾ ਹੀ ਸਿਰ ਖਾਨੀ ਰਹਿੰਦੀ ਸਾਰੀ ਦਿਹਾੜੀ। ਅਗਲੀ ਆਂਦੀ ਸਾਡੇ ਵਿਆਹ ਤੇ ਕੀ ਪਾਇਆ ਸੀਗਾ।
ਨਹੀਂ ਮਾਮਾ ਤੇਰੀ ਕਿੱਥੇ ਗਈ ਆ?
ਪਤਾ ਨਹੀਂ।
ਤੇ ਗੁਰਵਰ ਕਿੱਥੇ
ਉਹ ਉਹਦੇ ਗੁਰੂ ਨੂੰ ਨਹੀਂ ਲੈਣ ਗਏ ਸੀਗੇ।
ਕਿੱਥੇ ਗਏ ਆ?
ਪਤਾ ਨਹੀਂ, ਇੱਥੇ ਬਾਹਰ ਖੇਡਣ ਡਿਆ ਨਾ, ਉਹਨੂੰ ਲੈਣ ਗਏ। ਆਈ
ਜਾਣਾ ਕਿੱਥੇ ਆ?
ਹਾਂ।
ਆਹ ਵੇਖੋ ਮੁੰਡਾ ਆਪਣਾ ਆ ਕੀ ਬਣ ਕੇ ਆਇਆ ਉੱਥੇ ਉਹਨਾਂ ਦੇ ਘਰੇ, ਜੋ ਮਿੱਟੀ ਵਿੱਚ ਜਾ ਕੇ ਤੇ ਕਰਦਾ ਰਹਿੰਦਾ ਵਾ।
ਹੋ ਹੋ ਹੋ।
ਅਹੇ ਜੀ ਖੇਡ ਲੈਣ ਦੇ ਇਹਨੂੰ, ਖੇਡ ਲੈਣ ਦੇ, ਮਿੱਟੀ 'ਚ ਤੱਤ ਮਿਲਦੇ ਆ।
ਤੇ ਤੂੰ ਤੂੰ ਉਧਰ ਕੋ ਜਾਂਦੀ ਨਹੀਂ ਨੀ?
ਆਪੇ ਚਲ ਜਾਂਦਾ ਵਾ, ਉਹ ਮਾਤਾ ਤੁਹਾਡੀ ਲੈ ਗਈ ਸੀ।
ਮਾਤਾ ਵੀ ਹੱਦ ਹੀ ਕਰਦੀ ਆ।
ਆਹੋ, ਉੱਥੇ ਬੈਠੀ ਅੱਗੇ ਚੁੱਲ੍ਹੇ ਦੇ।
ਹੂੰ।
ਆਹੋ, ਤੇ ਗੱਲ ਸੁਣੋ, ਲਾਡੋ ਦਾ ਵਿਆਹ ਆ ਗਿਆ ਈ।
ਉਹ ਹਾਂ। ਹੈਂ?
ਆਹੋ,
ਲੈ ਤੇਰੀ ਰੀਝ ਪੂਰੀ ਹੋ ਗਈ ਏ।
ਉਹ ਸੂਟ ਲੈਣਾ ਹੀ ਮੈਂ ਬੁਟੀਕ ਵਾਲਾ ਹੀ।
ਲੱਲੀ।
ਹੂੰ।
ਚੱਲ।
ਤੇ ਵੱਡੀ ਦੀ ਗੱਲ ਸੁਣੀ ਆ?
ਹਾਂ।
ਅਹੇ ਜੀ ਉਹ ਤੋਲਾ ਸੋਨਾ ਪਾ ਕੇ ਗਏ ਸੀ ਤੇ ਸਾਨੂੰ ਡੇਢ ਤੋਲਾ ਪਾਉਣਾ ਪੈਣਾ, ਤੇ ਮੈਂ ਕਿਹਾ ਜਿਹਨੂੰ ਪਾਇਆ ਸੀ ਉਹ ਪਾ ਦੇ। ਮੈਂ ਕਿਹਾ ਸਾਡੇ ਵਾਰੀ ਇਕਵੰਜਾ ਸੌ ਰੁਪਈਆ ਦਿੱਤਾ ਸੀਗਾ, ਗਿਆਰਾਂ ਹਜ਼ਾਰ ਮੋੜ ਆਉਣਾ, ਨਾਲ ਕੱਪੜੇ ਲੈ ਜਾਣੇ ਟੱਬਰ ਦੇ।
ਆਹੋ ਆਹੋ, ਨਾਲ ਸਾਨੂੰ ਕਿਹੜਾ ਪਾਇਆ ਨਾ।
ਕਹਿੰਦੀ ਅੱਧ ਅੱਧ ਕਰ ਲਈਏ, ਮੈਂ ਤਾਂ ਕਰਾਂ ਹੀ ਕੋਰਾ ਮਣਾ। ਹੁਣ ਜੇ ਵੀਰ ਆਊਗਾ ਨਾ ਤੁਹਾਡੇ ਵੱਲ ਤੇ ਆਪੇ ਸਾਂਭ ਲਿਓ, ਤੇ ਜੇ ਅੱਧ ਉੱਧ ਪਾਉਣ ਦੀ ਗੱਲ ਕੀਤੀ ਨਾ ਤੇ ਵੇਖ ਲਿਓ ਫਿਰ ਤੁਸੀਂ।
ਹੂੰ ਹੂੰ ਮੈਂ ਵੀ ਮੈਂ ਵੀ ਨਾ ਕਰ ਦੇਣੀ ਹੈ ਕਿ ਪੈਸੇ ਵਾਧੂ ਆਏ।
ਆਹੋ, ਹੁਣ ਨੌਕਰੀ ਕੀਤੀ ਆ ਤੇ ਇਹਨਾਂ ਵਾਸਤੇ ਕੀਤੀ ਆ।
ਤੇ ਹੋਰ।
ਆਹੋ, ਮੈਂ ਕਿਹਾ ਮੈਨੂੰ ਅਜੇ ਉਹ ਵੀ ਚੇਤਾ ਵਾ ਜਿਹੜੇ ਭੂਆ ਨੇ ਮੈਨੂੰ ਸੂਟ ਕੱਢ ਕੱਢ ਕਿੱਥੋਂ ਦਿੱਤੇ ਸੀਗੇ।
ਹੂੰ।
ਤੇ ਹੋਰ।
ਚੱਲ ਤਪੀ ਨਾ ਜਾ, ਫਲ ਖਾ।
ਫਲ ਕੀ ਖਾਣਾ?
ਮੈਂ ਤੇਰੇ ਵਾਸਤੇ ਇਹਦੇ ਬਾਅਦ ਕੱਟੇ ਹੀ ਆ, ਕੱਢੇ ਸੀ ਅਨਾਰ ਦੇ ਦਾਣੇ।
ਮੈਂ ਚੱਲ ਸੁਨਾ ਦੇ ਕੇ ਆਉਣੀ ਆ ਵੀ ਮਾਤਾ ਦੀਆਂ ਮਸ਼ੀਨਾਂ ਲੈ ਲੈਨੇ ਆ, ਕੰਨਾਂ 'ਚ ਤੇ ਬੋਲੀ ਤੇ ਹੈਗੀ ਤੇ ਸੁਣ ਜਿਆ ਕਰੂਗਾ।
ਹੂੰ ਹਾਂ ਹਾਂ।
ਕਹਿੰਦੀ ਨਹੀਂ, ਸਾਨੂੰ ਨੀ ਵਾਰਾ ਖਾਂਦੀਆਂ। ਤੇ ਮੈਂ ਕਿਹਾ ਫਿਰ ਬੋਲਦੇ ਰਿਹਾ ਕਰੋ ਉੱਚੀ ਉੱਚੀ, ਮੈਨੂੰ ਫਿਰ ਕਿਹੜਾ ਕੰਮ ਪੈਂਦਾ ਮਾਤਾ ਦੇ ਨਾਲ।
ਆਹੋ, ਮਾਤਾ ਨੂੰ ਦੱਸੀ ਦਾ ਕੋ ਹੋਰ ਤੇ ਬੋਲਦੀ ਕੋ ਹੋਰ ਵਾ।
ਆਹੋ, ਸੁਨਾ ਘੱਲੀ ਦੇ ਉਹਦੇ ਘਰ ਤੇ ਉਹਨੂੰ ਲੱਗਦਾ ਪਤਾ ਨਹੀਂ ਹੈ ਨਾ ਜਾ ਕੇ ਉਧਰ ਪਹੁੰਚਾਉਂਦੀ ਹੈ ਸੁਨਾ ਤੇ ਨਾ ਕੁਛ।
ਤੇ ਹੋਰ।
ਹਮ ਚੱਲ ਵੇ ਸੱਚ, ਮੈਂ ਬਾਅਦ ਚ ਖਾਨੀ ਆ, ਪਹਿਲਾਂ ਮੈਂ ਇਹਦੇ ਹੱਥ ਧੋ ਕੇ ਲਿਆਵਾਂ। ਛੱਡ।
ਕਿੱਦਾਂ ਲਿਬੜਿਆ ਵੇ ਗਾਰੇ 'ਚ।
ਆਹੋ, ਤੇ ਹੁਣ ਤੁਸੀਂ ਆਪਣਾ ਪੜਿਆ ਵਿਚਾਰ ਲਿਓ, ਮੰਨਣਾ ਨਹੀਂ ਜੇ।
ਉਹ ਮੈਂ ਪੜਿਆ ਹੀ ਆ।
ਪਰ ਸਟ੍ਰਾਬੇਰੀ ਸਵਾਦ ਹੁੰਦਾ ਹਨਾ। ਜੇ ਮੰਮਾ ਖਵਾ ਸਵਾਦ ਖਾ ਲੈਂਦੇ ਨਾ, ਮੰਮਾ ਦਾ ਦਿਮਾਗ ਵੀ ਸਾਫ਼ ਹੋ ਜਾਣਾ ਹੁਣ ਵੇ।
ਹੂੰ।
ਮੰਨੇ ਨਾਲ ਹੀ ਗੱਲ ਕਰਦਾ ਵਾਂ, ਇਹਨੇ ਆਵਾਜ਼ ਸੁਰਤ ਮੇਰੀ ਲੈਣੀ ਹੈ ਭਰਾ ਮੇਰੇ ਨੇ। ਭਰਜਾਈ ਤੇ ਹੈ ਬੜੀ ਤੇਜ਼ ਆ ਨਿੱਕੀ, ਤਾਂ ਪਤਾ ਪਤਾ ਨੀ ਲੱਗਣ ਦੇਣਾ ਕਿ ਨਹੀਂ ਦੇਣਾ। ਪਤਾ ਨਹੀਂ ਕਿੱਥੇ ਵੜੇ ਹੀ ਹੁਣ, ਇੱਧਰੋਂ ਹੀ ਆਵਾਜ਼ਾਂ ਆਉਂਦੀਆਂ। ਮੰਨੇ
ਲੈ ਵੀਰ ਆ ਗਿਆ ਜੀ, ਸਾਨੂੰ ਹਲਕਾ ਦਈਏ ਯਾਰ।
ਫਿਰ ਰਹਿਣ ਦੋ, ਕੋਈ ਨਾ।
ਉਹ ਵੀਰ ਨੇ ਵੇਖ ਲੈਣਾ ਹੀ ਹੁਣ।
ਉਹਨਾਂ ਨੇ ਕੀ ਕਹਿ ਦੇਣਾ ਫਿਰ?
ਆਜੋ ਵੀਰ ਜੀ, ਆਓ ਲੰਘ ਆਓ,
ਲੰਘ ਆਏ
ਬਹਿ ਜਾਓ।
ਬੈਠੇ। ਹੋਰ ਸੁਣਾ?
ਵਾਹ ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਆ।
ਹੂੰ ਬਸ ਖਾ ਲਓ।
ਬਸ ਬਸ, ਮੈਂ ਤੇਰੇ ਨਾਲ ਆਇਆ ਸੀ ਕੰਮ ਮਾੜਾ ਜਿਹਾ।
ਆਪ।
ਦੱਸੋ।
ਭੂਆ ਨੇ ਫੋਨ ਕੀਤਾ, ਲਾਡੋ ਦਾ ਵਿਆਹ ਦੇ ਦਿੱਤਾ ਵਾ।
ਵਿਆਹ ਦੇ ਦਿੱਤਾ ਵਾ?
ਆਹੋ।
ਕਦੋਂ ਦਾ?
ਆਊਗੀ ਹੁਣ ਇੱਕ ਅੱਧੇ ਦਿਨ ਚ।
ਹੂੰ। ਇਹਦੇ
ਕਹਿੰਦੀ ਸੋਨਾ ਸਾਨਾ ਪਾਓ ਮੈਨੂੰ, ਮੈਂ ਅੱਗੇ ਤੁਹਾਨੂੰ ਤੋਲਾ ਪਾਇਆ, ਡੇਢ ਤੋਲਾ ਸੋਨਾ, ਲੀੜਾ ਕੱਪੜਾ ਸਾਰਾ ਕੁਝ ਚਾਹੀਦਾ।
ਤੇ ਵੀਰ ਇਹ ਖਰਚਾ ਕੱਢ ਮਾਰਿਆ ਭੂਆ ਨੇ ਕਿ।
ਆਹੋ ਤੇ ਹੋਰ।
ਹੂੰ।
ਤੇ ਫਿਰ ਹੁਣ ਕਿੱਦਾਂ ਕਰੀਏ, ਅੱਧ ਪਾ ਦੇ ਤੂੰ ਵੀ।
ਵੀਰ ਅੱਧ ਕਿੱਥੋਂ ਪੈਣਾ ਵਾ, ਇਹਦੀ ਐਡਮਿਸ਼ਨ ਇੱਕ ਹੋਈ ਆ, ਇਹਨੂੰ ਸਕੂਲੇ ਪਾਤਾ ਵਾ।
ਅੱਛਾ।
ਤੇ ਪੈਂਤੀ ਹਜ਼ਾਰ ਤੇ ਇਹਦੀ ਫੀਸ ਹੀ ਆ। ਤੇ ਮੈਨੂੰ ਤਾਂ ਆਪ ਚਿੰਤਾ ਪੈ ਗਈ, ਸਗੋਂ ਦੱਸਤਾ ਵਿਆਹ ਤੁਸੀਂ ਤੇ ਕਿੱਦਾਂ ਜਾਣਾ ਵਿਆਹ, ਸਾਡੇ ਕੋਲ ਮਹਾਂ ਵਿਆਹ ਹੀ ਜਾ ਜਾਣਾ, ਸਲਾਮੀ ਸੁਲਮੀ ਦਿੱਤੀ ਜਾਣੀ ਆ।
ਪਰ ਫਿਰ ਕਿੱਦਾਂ ਕਰਨੀ ਹੈ, ਮੈਨੂੰ ਕੋਈ ਦੱਸ ਨਾ।
ਸਮਰੀਤ, ਮੰਮੀ ਤੇਰੀ ਕੋਠੇ ਤੇ ਗਈ ਆ ਤੇ ਜਾ ਉਹਨੂੰ ਆਵਾਜ਼ ਮਾਰ, ਤੇ ਨਾਲੇ ਉੱਥੇ ਬਹਿ ਕੇ ਖਾਓ ਤੁਸੀਂ ਚੰਗਾ।
ਹਾਂਜੀ। ਹਾਏ।
ਓਏ ਉਹਨੂੰ ਕਾਹਦੀ ਆਵਾਜ਼ ਮਾਰਨੀ ਹੈ, ਗੱਲ ਤੇ ਮੈਂ ਤੇਰੇ ਨਾਲ ਕਰਨ ਆਇਆ ਵਾਂ।
ਆਇਆ।
ਚੱਲ ਵੀਰ, ਦੋਵਾਂ ਜੀ ਦੀ ਸਲਾਹ ਹੀ ਹੁੰਦੀ ਆ ਫਿਰ ਵੀ।
ਸਲਾਹ ਤੇ ਤੇਰੀ ਆ ਸਾਰੀ, ਜੋ ਤੂੰ ਕਹਿਣਾ ਉਹਨੇ ਉਹ ਮੰਨਣਾ ਵਾ।
ਵੀਰ ਤੈਨੂੰ ਵੀ ਪਤਾ ਵਾ ਰਿਟਾਇਰਮੈਂਟ ਜਿਹੜਾ ਪੈਸਾ ਮਿਲਿਆ ਸੀ ਉਹ ਇੱਦਾਂ।
ਤੂੰ ਤੇਰੇ ਕੋਲ ਹੀ ਆ, ਜਮਾ ਹੀ ਆ ਸਾਰੇ ਤੇਰੇ, ਤੂੰ ਕਿਹੜਾ ਕੋਈ ਖਰਚਾ ਉਹਦੇ ਵਿੱਚੋਂ।
ਵੀਰ ਤੇਰਾ ਪੜ੍ਹਦਾ ਸਰਕਾਰੀ ਸਕੂਲੇ ਮੁੰਡਾ, ਮੇਰਾ ਪੜ੍ਹਦਾ ਵਾ ਪ੍ਰਾਈਵੇਟ ਸਕੂਲ ਦੋਵੇਂ ਮੁੰ- ਨਿਆਣੇ, ਤੇ ਖਰਚੇ ਬਹੁਤ ਜ਼ਿਆਦੇ ਆ। ਤੇ ਨਾ ਮੈਂ ਹੁਣ ਨੌਕਰੀ ਕਰਨ ਜੋਗਾ, ਹੁਣ ਇਹ ਵੀ ਤੰਗ ਹੁੰਦੀ ਹੈ ਕਿ ਮੇਰੇ ਕੋਲ ਨਿਆਣੇ ਨਹੀਂ ਸਾਂਭੇ ਜਾਂਦੇ।
ਉਹ ਚੱਲ ਉਹ ਗੱਲ ਤੇ ਤੇਰੀ ਠੀਕ ਵਾ, ਨਹੀਂ ਸਾਂਭੇ ਜਾਂਦੇ ਨਿਆਣੇ,
ਤੇ ਪੈਨਸ਼ਨ ਦੇ ਸਿਰ ਤੇ ਗੁਜ਼ਾਰਾ ਹੋਣ ਡਿਆ ਵਾ।
ਪਰ ਹੁਣ ਤੇਰੇ ਸਾਹਮਣੇ ਸਾਰਾ ਸੋਨਾ ਵੇਚ ਕੇ ਕੁੜੀ ਨੂੰ ਪਾਇਆ, ਉਹ ਵੇਚਿਆ ਤੇ ਵਿਆਹ ਕੀਤਾ ਉਹਦਾ। ਉਦੋਂ ਤੂੰ ਉਹਨਾਂ ਮੈਂ ਲੋਨ ਪਾਸ ਕਰਾਇਆ, ਲੋਨ ਪਾਸ ਮੁੜ ਕੇ ਤੂੰ ਪੱਲਾ ਹੀ ਨਹੀਂ ਫੜਾਇਆ।
ਵੀ ਤੈਨੂੰ ਪਤਾ ਹੀ ਘਰ ਦੇ ਖਰਚੇ ਕਿੰਨੇ ਆ।
ਯਾਰ ਤੇਰੇ ਖਰਚੇ ਤੇ ਮੇਰੇ ਨਹੀਂ ਖਰਚੇ, ਮੇਰਾ ਵੀ ਟੱਬਰ ਵਾ, ਹੁਣ ਮਾਈ ਬਾਪੂ ਮੇਰੇ ਵੱਲ ਵਾ।
ਹੁਣ ਵੀਰ ਜੇ ਮੈਂ ਨੌਕਰੀ ਕੀਤੀ ਹੈ ਤੇ ਮੈਂ ਲੋਕਾਂ ਦਾ ਥੋੜ੍ਹਾ ਕੀਤੀ ਹੈ ਕਿ ਭੂਆ ਨੂੰ ਦੇਈ ਜਾਵਾਂ, ਨਹੀਂ ਤਾਂ ਵੰਡੀ ਵੁੰਡੀ ਜਾਵਾਂ।
ਉਹ ਚੱਲ ਭੂਆ ਨੇ ਤੇਰੇ ਵਿਆਹ ਤੇ ਵੀ ਕੁਝ ਦਿੱਤਾ ਸੀ।
ਸੌ- ਸੌਖੀ ਨੌਕਰੀ ਕਰ ਆਹੋ ਦਿੱਤਾ ਸੀ, ਜਿਨ੍ਹਾਂ ਨੂੰ ਦਿੱਤਾ ਫਿਰ ਪਾਉਂਦੇ ਰਹਿਣਗੇ, ਮੈਂ ਕਰਾਂ। ਤੇ ਨੌਕਰੀ ਕਰਨੀ ਕਿਹੜੀ ਸੌਖੀ ਵੀਰ ਜੀ, ਕਿੱਥੇ ਬਰਫ਼ ਗੋਲ।
ਹੁਣ ਫਿਰ ਤੇਰੇ ਨੂੰ ਨਾ ਹੀ ਸਮਝਾ ਹੁਣ ਮੈਂ।
ਤੇ ਵੀਰ ਨਾ ਹੀ ਹੋਰ ਕੀ ਕਰਾਂ ਮੈਂ ਫਿਰ।
ਚੱਲ ਠੀਕ ਭਰਾਵਾ।
ਇਹਨਾਂ ਇਰਾਦੇ ਨੌਕਰੀ ਕਰਨੀ ਸੌਖੀ ਆ, ਕਿੰਨੇ ਅੱਤਵਾਦੀ ਕਿੰਨੇ ਹਮਲੇ ਹੁੰਦੇ ਆ, ਉੱਥੇ ਡਿਊਟੀ ਮੈਂ ਕੀਤੀ ਆ।
ਤੁਸੀਂ ਆਏਗੇ ਤੇ ਆ ਜਾਓ ਕਿ ਜਾਂ ਮੇਰੇ ਪਿੱਛੇ ਪਿੱਛੇ ਹੀ ਸਲਾਹ ਕਰ ਲਈ ਜੇ?
ਆਹੋ। ਉਹਨੇ ਸਲਾਹ ਕਾਹਦੀ ਕਰਨੀ ਸੀ, ਮੈਂ ਉਂਝ ਹੀ ਵੇਖਣ ਆਇਆ ਸੀ, ਮੈਂ ਗੁਰੂਵਾਰ ਉੱਥੇ ਸੀ ਤੇ ਮੈਂ ਆ ਗਿਆ ਘਰ।
ਆਹੋ, ਨਹੀਂ ਮੈਂ ਲੈ ਆਈ ਸੀਗੀ।
ਚੱਲ ਠੀਕ ਆ।
ਹਾਂਜੀ। ਦੇਤਾ ਨਾ ਸੁਣਾ ਆਪਣੇ ਭਰਾ ਨੂੰ ਇਹਨੇ।
ਜਿਹੜਾ ਨੇ ਕੋਈ ਸਦਾਈ ਸਮਝਦਾ ਵਾ।
ਨਾ ਕਹਿ ਦੇਣਾ ਸੀ ਨਾ ਕਿ ਫੌਜ ਵਾਲਿਆਂ ਨੇ ਰਫਲ ਰੱਖੀ ਆ, ਅਕਲ ਨਹੀਂ ਰੱਖੀ।
ਬਾਬਾ ਤੇਰੇ ਕਹਿਣ ਤੋਂ ਪਹਿਲਾਂ ਮੈਂ ਜਵਾਬ ਦੇ ਦਿੱਤਾ ਠੋਕ ਕੇ ਹੀ।
ਆਹੋ, ਵੀ ਨੌਕਰੀ ਇਹਨਾਂ ਵਾਸਤੇ ਨਹੀਂ ਕੀਤੀ, ਇਹ ਤੇ ਉਦੋਂ ਰਮਾਨ ਨਾਲ ਸੁੱਤੇ ਹੁੰਦੇ ਸੀਗੇ, ਮਾਂ ਵੀ ਤੁਹਾਡੀ, ਪਿਓ ਵੀ ਤੇ ਇਹ ਵੀ ਸਾਰੇ।
ਤੇ ਹੋਰ ਨਾ
ਤੇ ਮੈਂ ਖਬਰ ਵੇਖ ਲੈਣੀ, ਮੈਂ ਤੇ ਅੰਦਰ ਕਿਤੇ ਟੁੱਟ ਟੁੱਟ ਮਰਦੀ ਰਹਿਣਾ, ਇੰਨਾ ਫਿਕਰ ਹੋਣਾ ਵੀ ਹਾਏ ਕਿਤੇ ਗੋਲੀ ਨਾ ਵੱਜ ਜੇ, ਕਿਤੇ ਕੁਛ ਨਾ ਹੋ ਜੇ।
ਤੇ ਹੋਰ ਨੌਕਰੀ ਕਰਨੀ ਸੌਖੀ ਆ ਕਿਤੇ?
ਆਹੋ।
ਇਹਨਾਂ ਦਾ ਹੱਦ ਲਾਈ ਆ। ਨਾ ਭੂਆ ਵੀ ਕਿਤੇ ਸੁਣਾ ਦੇਣ ਡਈ ਆ।
ਚੱਲ ਉਹ ਤੇ ਵਿਆਹ ਆਇਆ, ਉਹ ਤੇ ਖੁਸ਼ੀ ਦਾ ਕੰਮ ਵਾ, ਉਹ ਨੀ ਕੋਈ ਭੂਆ ਨੂੰ ਨਾ ਕਹੋ, ਭੂਆ ਨੇ ਕਿਹੜਾ ਸਾਡੇ ਤੇ ਬੋਝ ਵਾ, ਗਿਆਰਾਂ ਹਜ਼ਾਰ ਰੁਪਈਆ ਦੇਣਾ ਆਪਾਂ, ਉਹ ਨੀ ਕੋਈ ਗੱਲ ਹੈਗੀ।
ਉਹ ਤਾਂ ਹੈਗੀ ਆ।
ਇਹਨਾਂ ਤੇ ਗੁੱਸਾ ਚੜਦਾ ਈ ਓ ਵੀ ਇਹਨਾਂ ਨੂੰ ਨੀ ਰੁਪਈਆ ਵੀ ਦੇਣਾ ਹੁਣ ਆਪਾਂ।
ਹੂੰ।